ਲੈ ਬਈ ਸਾਰੇ ਭੈਣ ਭਾਈ, ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬਈ। ਇੱਕ ਆਉਂਦੀ ਵਿਚਾਰਾ ਬਈ ਆਪਣਾ ਅੱਜ ਬਸਾਰੇ, ਇਹਨੂੰ ਛੱਡ ਕੇ ਆਨੇ ਆ ਬਈ ਆਪਾਂ। ਮੋਟਰਸਾਈਕਲ ਤੇ ਜਾਊਗਾ ਮੇਰੇ ਨਾਲ। ਇਹ ਜਾਊਗਾ ਬਈ ਆਪਦੀ ਮਾਸੀ ਦੀ ਕੁੜੀ ਦੀ ਵਿਆਹ ਦੀ ਭੇਲੀ ਦੇਣ ਆਪਦੇ ਨਾਨਕੇ ਪਿੰਡ ਬਰਿਆਸ। ਬਸਾਰੇ ਤੋਂ ਜਾਣਗੇ ਬਾਈ। ਹਾਂ ਬਾਈ, ਬਰਿਆਸ ਜਾਣਗੇ ਭੇਲੀ ਦੇਣ, ਇਹਦੀ ਮਾਸੀ ਨਾਲ ਜਾਣਗੇ। ਵਿਆਹ ਦਾ ਪਹਿਲਾ ਸੱਦਾ ਨਾਨਕਿਆਂ ਨੂੰ ਦੇਣ ਜਾਣਗੇ ਬਾਈ। ਹੁਣ ਜਾਣਗੇ ਇਹ, ਬਾਕੀ ਜਾਂ ਇਹ ਉੱਥੇ ਜਾ ਕੇ ਵੀਡੀਓ ਬਣਾਊਗਾ। ਅੱਛਾ, ਆਪਾਂ ਤਾਂ ਨਹੀਂ ਜਾਂਦੇ ਹੈਗੇ, ਇਹ ਜਾਊਗਾ ਬਾਈ ਉੱਥੇ, ਦਿਖਾਊਗਾ ਸਾਨੂੰ ਵੀ ਕੀ ਵਿਹਾਰ ਕਰਦੇ ਨੇ ਬਾਈ। ਬਈ ਹਰਿਆਣੇ ਵਾਲੇ ਕਰਦੇ ਨੇ ਕੁਛ, ਪੰਜਾਬ ਵਾਲੇ ਵਿਹਾਰ ਕਰਦੇ ਨੇ, ਪਤਾ ਲੱਗ ਜੂਗਾ ਬਾਈ। ਜਾਣ ਦੇ ਹੁਣ ਇੱਕ ਉਹਨੂੰ, ਫੇਰ ਦਿਖਾਵਾਂਗੇ ਬਾਈ ਸਾਨੂੰ। ਛੱਡ ਕੇ ਤਾਂ ਇਹਨੂੰ ਮੋਟਰਸਾਈਕਲ ਤੇ ਆਵਾਂਗੇ ਬਾਈ, ਆਪਣੀ ਆ ਗੱਡੀ ਖੜੀ ਆ, ਆਪਾਂ ਖੇਤ ਖੜਾ ਕੇ ਫਿਰ ਇਹਨੂੰ ਉੱਥੇ ਛੱਡ ਆਵਾਂ ਬਸਾਰੇ ਬਾਈ। ਆਪਣੇ ਤੋਂ 2 ਕੁ ਕਿਲੋਮੀਟਰ ਦੂਰ ਹੀ ਹੈ ਬਸ, ਕੋਈ ਜ਼ਿਆਦਾ ਦੂਰ ਨਹੀਂ ਹੈਗਾ। ਆਪਣੇ ਖੇਤ ਤੋਂ ਤਾਂ ਥੋੜੀ ਦੂਰ ਰਹਿ ਜਾਂਦਾ ਬਾਈ। ਉੱਥੇ ਜਾ ਕੇ ਇਹਨੂੰ ਛੱਡ ਕੇ ਆਵਾਂਗੇ, ਫਿਰ ਇਹ ਤੁਹਾਨੂੰ ਸਾਰੇ ਕਾਜ ਵਿਹਾਰ ਉੱਥੋਂ ਜਾਣਗੇ ਜਦੋਂ ਤੁਹਾਨੂੰ ਸਾਰਾ ਕੁਝ ਦਿਖਾ ਦੂਗਾ ਬਾਈ।
ਬਸ ਲੰਘਦੇ ਜਾਓ ਮੂਹਰੇ ਮੂਹਰੇ। ਕਰੋ।
ਲਓ ਜੀ, ਆਪਾਂ ਚੱਲ ਪਏ ਹੁਣ।
ਕਾਰਡ ਪਾ ਲਈ, ਸਾਰਾ ਕੁਝ। ਬਾਏ ਬਾਏ ਕਰੇ।
ਬਾਏ ਬਾਏ ਨੂੰ ਕੀ ਦੱਸਾਂ?
ਕੀ ਹੁੰਦਾ ਕਰਦੇ ਹੁੰਦੇ ਕੁੜੀ ਨੂੰ। ਆਪ ਵੀ ਵੀਡੀਓ ਬਣਾ ਰਿਹਾ।
ਲਓ ਜੀ, ਮਾਸੜ ਜੀ ਲੈਣ ਵਗ ਗਏ ਹੁਣ ਫਲ ਫਰੂਟ। ਕੀ ਹੈ? ਸ਼ਹਿਰ ਖਾਲੀ ਪਿਆ ਨਾ ਮਾਸੀ ਅੱਜ ਕੱਲ੍ਹ?
ਐਤਵਾਰ ਆ।
ਤਾਂ ਹੀ ਦੁਕਾਨਾਂ ਖਾਸੀਆਂ ਬੰਦ ਪਈਆਂ ਨੇ।
ਦਿੜ੍ਹਬਾ ਜਿਵੇਂ ਬੰਦ ਆ।
ਦਿੜ੍ਹਬਾ ਲਾਸਟ ਐਤਵਾਰ ਕਰਕੇ ਆ ਨਹੀਂ?
Sunday is very powerful.
ਵਾਹ।
ਔਰ ਰੇਡੂ ਡੇਅਰੀ ਫਾਰਮ ਵਾਲੇ ਵੀ ਨੇ ਅੱਗੇ ਜੀ ਆ ਉਹਨਾਂ ਦੀ ਦੁਕਾਨ।
ਰੇੜੀ ਚੱਕ ਦੀ, ਅਗਲੇ ਦੀ ਰੇੜੀ ਚੱਕ ਲਈ।
ਅਗਲਾ ਲਫੇੜਿਆਂ ਨਾਲ ਸੱਟ ਲੂਗਾ। ਆਹ ਉਰੇ ਜੀ ਰੇਡੂ ਡੇਅਰੀ ਫਾਰਮ ਵਾਲੇ ਨੇ। ਤਾਂ ਹੀ ਅੱਜ ਭੀੜ ਹੁੰਨੀ ਏ, ਭੀੜ ਹੁੰਦੀ ਰਹਿੰਦੀ ਹੈ ਵੈਸੇ ਉਰੇ, ਚਾਹੇ ਦੁਕਾਨਾਂ ਖੁੱਲੀਆਂ ਨੇ ਚਾਹੇ ਬੰਦ ਨੇ।
ਆਪਾਂ ਉਹਨੂੰ ਕਾਗਜ਼ ਜਾਂ ਉਸੇ ਚ ਲਪੇਟ ਲੈਂਦੇ ਫਲ ਹਨਾ।
ਹੂੰ।
ਉਹ ਚੱਕ ਹਾਂ।
ਗਿਫਟ ਰੈਪ।
ਗਿਫਟ ਰੈਪ ਚ ਨਹੀਂ, ਉਹ ਇੱਕ ਪੀਲਾ ਜਿਹਾ ਕਾਗਜ਼ ਜਾਂਦਾ ਹੁੰਦਾ।
ਫਿਰ ਉਹ ਵੀ ਗਿਫਟ ਰੈਪ ਹੀ ਹੈ।
ਓਏ, ਉਹ ਟੋਕਰੀ ਰੈਪ ਹੈ।
ਕੀ ਆ ਉਹ ਤੂੰ?
ਗੱਡੀ ਚ ਧਰ ਦੇ।
ਓਏ।
ਬਾਅਦ ਚ ਕਰ ਲਾਂਗੇ ਤਾਂ ਬਿਨਾਂ ਪੈਕਿੰਗ।
ਇਹਨਾਂ ਤੇ ਹੁਣ ਹਰਾ ਪੈਕ ਹੈ।
ਹਰਾ ਪੈਕ ਹੋਰ ਕਾਗਜ਼ ਚੱਕ ਲੈਂਦੇ, ਉਹ ਚ ਲਪੇਟ ਲੈਂਦੇ।
2.25 ਕਿਲੋ ਦਾ ਉਹ ਕਰਦੀ ਆ ਸੇਬ, 2.5 ਕਿਲੋ ਕੇਲੇ।
ਚਲੋ।
ਜੀ ਆਪਾਂ ਪਹੁੰਚ ਗਏ ਹੁਣ ਆਪਣੇ ਨਾਨਕੇ। ਬੋਲਣਾ ਪੈਂਦਾ ਹੀ।
ਮੂਰੇ ਨੇ ਮਿੱਟੀਆਂ ਦੀਆਂ ਟਰਾਲੀਆਂ।
ਜੇਸੀਬੀ ਹਾਂ ਗੰਨਾ ਨੇ ਲਾ ਰੱਖੀ ਹੈ ਜੀ।
ਜੇਸੀਬੀ ਚੱਲ ਰਹੀ ਆ। ਆ ਗਏ ਅਸੀਂ ਹੁਣ।
ਆ ਪਹੁੰਚ ਗਈ।
ਆ ਪਹੁੰਚ ਗਏ, ਉਰੀ ਰੋਕ।
ਕੋਈ ਖੜੀ ਨਹੀਂ।
ਉਰੀ ਰੋਕਾਂਗੇ।
ਆ ਜਾਓ।
ਤੇਲ ਲੈ ਕੇ ਆ ਰਹੀਆਂ ਨੇ ਵਿਚਾਰੀਆਂ।
ਇਹ ਕੁੜੀਆਂ।
100 ਰੁਪਏ ਦੇ ਦੋਨਾਂ ਨੇ।
ਓਹੋ।
ਤੀਜੀ ਵੀ ਆ ਰਹੀ ਹੈ।
ਤੀਜੀ। ਬਾਈ ਜੀ ਇੰਨਾ ਝੂਮ ਨਾ ਕਰੋ।
ਚੱਲ ਗੱਡੀ ਅੰਦਰ ਕਰ ਲਾ।
ਉੱਤੀ ਛੱਡ ਦੋ, ਉੱਤੀ ਜਾਣ ਦੋ, ਉੱਤੀ ਜਾਣ ਦੋ।
ਉੱਤੇ ਨਹੀਂ ਸਹੀ ਹੈ।
ਜੀ।
ਆਏ ਸਾਰੇ ਖੜ ਜਾ ਬਾਈ।
ਛੇਤੀ ਖਿੱਚੋ ਭਾਬੀ ਜੀ।
ਹੁਣ ਵੀਡੀਓ ਬਣਾਉ।
ਵੀਡੀਓ ਤਾਂ ਮੈਂ ਵੀ ਬਣਾਉਣ ਲੱਗ ਰਿਹਾ।
ਅਸੀਂ ਤੇਰੇ ਆਈਆਂ ਨੀ ਭਾਬੀ, ਮੰਜਾ ਪੀੜ੍ਹੀ ਹਾਜ਼ਰ ਕਰ। ਅਸੀਂ ਤੇਰੇ ਆਈਆਂ ਨੀ।
ਆ ਗਾਣੇ ਚੱਲਣ ਲੱਗ ਗਏ ਜੀ।
ਮੰਜਾ ਪੀੜ੍ਹੀ ਹਾਜ਼ਰ ਕਰ।
ਅਸੀਂ ਮੰਜੇ ਪੀੜ੍ਹੀਆਂ ਡਾਹ ਰੱਖੀਆਂ ਨੀ, ਤੂੰ ਬੈਠਣ ਨੂੰ ਤਿਆਰ।
ਤੂੰ ਸਾਡੇ ਆਈ ਨੀ ਭਾਬੀ, ਮੰਜੇ ਬਥੇਰੇ ਫੁੱਲਾਂ ਦੀ ਛਾਂ। ਤੂੰ ਸਾਡੇ ਆਈ ਨੀ, ਮੰਜੇ ਬਥੇਰੇ ਫੁੱਲਾਂ ਦੀ ਛਾਂ।
ਮਾਸੀ ਜੀ, ਸਪੀਕਰ ਲਿਆਣੇ ਆ, ਫੇਰ ਗਾਇਓ। ਇੰਨੇ ਕੁ ਨਾਲ ਨਹੀਂ ਕੁਛ ਹੁੰਦਾ, ਸਪੀਕਰ ਲਿਆਵਾਂਗੇ। ਕਿਉਂ ਨਾਨੀ ਜੀ? ਵਧੀਆ ਹੋ? ਠੀਕ ਹੋ? ਸਿਹਤਾਂ ਠੀਕ ਨੇ?
ਠੀਕ ਨੇ ਸਿਹਤਾਂ।
ਮੇਰੇ ਪਿੱਛੇ ਤਾਂ ਇੰਨੀਆਂ ਸਿਹਤਾਂ ਸੁੱਤਾਂ। ਚਲੋ ਬਈ, ਆ ਜਾਓ।
ਭਾਈ ਭਤੀਜੇ ਜੀ ਕਿੱਧਰ ਗਏ? ਅਸੀਂ ਤਾਂ ਵੀ ਸਾਰੇ ਆ ਰਹੇ ਨੇ ਮੂਹਰੇ।
ਆ ਰਹੇ ਨੇ, ਉਹ ਰੀਤ ਪਤਾ ਨਹੀਂ ਕਿੱਧਰ ਲੰਘ ਕੇ ਖੜੇ ਨੇ।
ਭਾਈ ਸਾਨੂੰ ਉਰੇ ਆ। ਹੈਂ? ਤੇਰੇ ਘਰ ਰਿਸ਼ਤੇਦਾਰ ਆ ਰਹੇ ਨੇ।
ਨਿੰਦੀ ਵੀਰੇ, ਆ ਬਹੁਤ ਜ਼ਰੂਰੀ ਹੈ। ਆ ਜਿਹੜਾ ਆ ਮਾਸੀ ਦਊਗੀ ਗਿਫਟ ਆ ਟੌਫੀਆਂ ਜੀਆਂ ਚ। ਬਹੁਤ ਬਹੁਤ ਮਹਿੰਗੀ ਚੀਜ਼ ਹੈ। ਭਾਈ ਸਾਹਿਬ। ਫੋਟੋ।
ਕੀ ਕਰਨਾ?
ਫੋਟੋ ਅੱਡ ਕੈਮਰਾਮੈਨ ਤੋਂ ਕਰੋ।
ਸਿੱਧਾ ਰੱਖ ਤੂੰ। ਇੱਧਰ ਨੂੰ ਹੋ ਜਾ ਕੈਮਰਾਮੈਨ।
ਮੈਂ ਮਾਮਾ ਜੀ, ਮਾਮੇ ਨੂੰ ਤਾਂ ਬੁਲਾਓ।
ਤੌਲੀਏ ਵੀ ਵਧੀਆ ਤੋਂ ਵਧੀਆ ਲੈ ਕੇ ਆਏ ਨੇ। 3000 ਦਾ ਤੌਲੀਆ ਹੈ।
ਚੱਕਦੇ ਜਮੀ ਥੱਲੇ ਵਾਲੇ ਦਿੰਦਾ ਕੰਮ।
ਕੀ ਵਲੌਗ ਬਣਾ ਰਹੇ ਨੇ?
ਆਹੀ ਬਣਾ ਰਹੇ ਨੇ। ਇਹਦਾ ਆਪਾਂ ਐਡੀਟਿੰਗ ਕਰਕੇ ਬਸ ਜੋੜਨੀਆਂ ਨੇ ਵੀਡੀਓ। ਟੌਫੀ ਦੇ ਦੇ ਅਸ਼ੂ, ਟੌਫੀ ਦੇ ਦੇ ਇੱਕ, ਇੱਕ ਟੌਫੀ।
ਚਾਚੂ ਨੂੰ ਟੌਫੀ ਦੇ ਦੇ। ਖੀਰ ਤੋਂ ਲਿਆ ਕੇ ਦੇ।
ਹਾਂ ਹਾਂ।
ਹੈਲੋ, ਹੈਲੋ। ਹਾਂ ਵੀਰੇ, ਇਹ ਤਾਂ ਵੱਡਿਆਂ ਵਾਲਾ ਡਿਜ਼ਾਈਨ ਆ ਵੀ ਕੁੜੀ ਵਾਲਾ ਡਿਜ਼ਾਈਨ
ਖਾ ਲਈ ਮੈਂ। ਲਓ ਹੁਣ ਫੋਟੋ ਖਿੱਚ ਲਾਉਂਦੇ ਆ।
ਦੇਖੀ।
ਕੋਈ ਨਹੀਂ।
ਐ ਕਰ।
ਕਿਵੇਂ?
ਲਾ ਦੇ, ਕੀ ਦੋਹਾ ਲਾ ਦੇ। ਹੋਰ ਲਾ ਦੇ।
ਹਾਂ।
ਪਰ ਪਰ ਵੰਡਦੀ ਥਾਲੀਆਂ, ਮੈਂ ਤਾਂ ਵੱਡੇ ਹੌਸਲੇ ਨੀ ਧੀਏ ਪਿਆਰੀਏ ਨਾਲ।
ਘੁਮਾਤਾ ਹੀ, ਘੁਮਾਤਾ ਸੀ।
ਹਾਂ, ਚੌਲ ਨੇ। ਐਂ ਰੱਖੀ ਸਿੱਧਾ।
ਫੋਨ ਤਾਂ ਤੁਹਾਡੇ ਕਨੀ ਘੁਮਾਤਾ ਸੀ ਮੈਂ।
ਲੈ, ਚੱਕ ਖੋਲ। ਬਸ, ਇਹ ਤਾਂ ਊਂ ਤਾਂ ਬੰਨੇ ਹੋਏ ਨੇ। ਉਹ ਰਹਿਣਗੇ। ਚੌਲ ਨੇ ਇੱਕ ਚ ਉਹ।
ਉਹ ਚ ਪੈਸੇ ਨੇ।
ਹਾਂ, ਵਧੀਆ।
ਆ ਖੋਲਣੀ ਨਹੀਂ?
ਹਾਂ, ਥੱਲੜੀ ਵੀ ਖੋਲ ਲਓ। ਆ ਤਾਂ ਫਿਰ ਕੱਢ ਲਿਓ, ਇਹ ਤਾਂ ਚਾਰ ਪੱਲੇ ਪੂਰੇ ਹੋਏ ਨੇ। ਲੈ ਬਈ, ਤੌਲੀਆਂ ਦੀ ਵੀਡੀਓ ਬਣਾ ਦੇ। ਲੈ ਵੀ ਐਂ ਕਰ ਦੇ। ਐਂ ਜੇ ਕਰ ਦੇ। ਐਂ ਜੇ ਕਰਦੇ, ਐਂ ਜੇ ਚਮੱਕੇ ਜੇ ਨਹੀਂ ਮਰਾ ਦਿੰਦੇ।
ਉਹ ਇੱਥੇ।
ਐਂ ਖੋਲ ਦੇ। ਲੈ ਕੱਢ।
ਮੱਥੇ।
ਯਾਰ।
ਨੇੜੇ ਕਰ ਦੇ।
ਕੋਈ ਐ ਤਾਂ ਜ਼ੂਮ ਕਰਤਾ ਸੀ ਇਹ ਤਾਂ ਮੈਂ।
ਇਹ ਚ ਬਰਫੀ ਕੱਢ ਲਾ ਚ।
ਇਹ ਫਿਰ ਕਹੂਗੀ ਤਾਂ ਕਰਾ ਰਹੀ, ਫਿਰ ਕੱਲ ਨੂੰ ਕਹੂਗੀ ਮੈਂ ਐ ਲੈ ਕੇ ਆਈ ਨਹੀਂ ਦੇਖਣਾ। ਕੱਲੀ ਕੱਲੀ ਆਈਟਮ ਖੋਲ੍ਹਣਾ, ਮੁੰਡੇ ਦੇ ਵੀ ਖੋਲਣੇ ਨੇ।
ਆਹ ਖੋਆ ਜੀ।
ਘਰ ਦਾ ਖੋਆ।
ਹਾਂ।
ਮੈਂ ਖੋਲੂੰਗੀ। ਪ੍ਰੀਤ, ਤੂੰ ਨਹੀਂ ਪ੍ਰੀਤ।
ਨਹੀਂ ਪੁੱਤ।
ਇਹਨੂੰ ਤਾਂ ਹੁਣ ਉਹ ਕਰਦੇ ਇਹਦਾ ਹੀ ਬਣਦੀ। ਬਸ ਐਵੇਂ ਕਰਦੇ।
ਕੀਰਤ, ਹਟ ਜਾ।
ਪੁੱਤ ਨਹੀਂ।
ਇਹ ਤਾਂ ਬਣਾਣੀ ਆ, ਕੁਝ ਖੋਲ ਲੈਣਾ ਤਾਂ ਬਾਹਰ ਕਿਤੇ ਖਰਾਬ ਹੋ ਜੇ।
ਖੋਲ ਲੋ, ਇਹ ਤਾਂ ਐਂ ਪਾੜ ਦੋ, ਇਹਦਾ ਨਹੀਂ ਕੋਈ ਹੁੰਦਾ।
ਕੀਰਤ ਨੂੰ ਐ ਖੜੇ ਵੀ ਖਾਣਾ ਤੇ ਆਈ ਚ ਕੀ ਗਠੜੀ ਜੀ ਚ ਹੈ।
ਐ ਬਈ, ਲੱਡੂ ਨੇ। ਇਹ ਵੀ ਪੈਕਿੰਗ ਕਰਨਾ ਹੈ।
ਹੋਰ ਚੇਪੀਆਂ ਹੀ ਬਹੁਤ ਲਾ ਰੱਖੀਆਂ ਨੇ।
ਆ ਜਾ ਉਰੇ, ਇਹਦੇ ਮੂੰਹ ਮਿੱਠਾ ਕਰਾਵਾਂਗੇ।
ਪਹਿਲਾਂ ਤੁਸੀਂ ਉਹ ਦੇ ਦੇ, ਭਾਂਡਾ ਦੇ ਦੇ।
ਭਾਂਡਾ, ਹਾਂ। ਸਮਾਨ ਕੱਢੀ ਜਾ। ਚੱਕ ਲਿਆ, ਉਹ ਵੀ ਉਹ ਚੋਂ ਕੱਢ ਦਿੰਦੇ।
ਹਾਂ, ਤੇਰੇ ਮੂੰਹ
ਬੋਤਲ ਮੈਂ ਸਾਂਭ ਕੇ ਰੱਖ ਲੈਣੀ ਆ। ਆ ਵੀ ਸਾਂਭ।
ਹੁਣ ਇਹਨਾਂ ਪਿੱਛੇ ਲੜਾਈ ਨਾ ਪਾ ਲਈ, ਇਹ ਤਾਂ ਧਾਨ ਇਹਨਾਂ ਚ ਬਾਬੇ ਦਾ ਕੱਢਣਾ। ਆ ਫੁੱਲ ਫੜਾ ਦੇ, ਫੁੱਲ ਜੇ ਫੜਾ ਦੇ।
ਫੁੱਲ।
ਫਿਰ ਤਾਂ ਲੜਾਈ ਇੰਨੀ ਚ ਪਾ ਲੈਣੀ ਨਾ। ਇਹ ਤਾਂ
ਆ ਤੁਹਾਡੇ ਕੰਮ ਦੇ ਤਾਂ ਆਹ ਚੀਜ਼ ਹੈ, ਆਹ ਖਾ ਲਿਓ।
ਮੇਰੀ
ਕੰਮ ਮੱਥਾ ਟੇਕਣਾ ਪੁੱਤ, ਹਜੇ ਰੋਜ਼ ਖਾਣਾ ਕਰ।
ਹਾਂ, ਪਰ ਮੱਥਾ ਟੇਕ ਲਿਓ ਨਾ।
ਹਾਂ, ਕੱਢ ਲਓ।
ਸ਼ਾਰਟ ਕੱਟ ਕੱਟ ਬਣਾ ਰਹੇ ਵੀਡੀਓ ਕਿ ਇੱਕੋ ਚੱਲ।
ਸ਼ਾਰਟ ਜੇ ਬਣਾ ਲਓ, ਸ਼ਾਰਟ ਜੇ।
ਹੋਰ ਕੱਟ ਲਈ।
ਆ ਜਿਵੇਂ ਹੁਣ ਆਹ ਉਹ ਕਰ ਰਹੇ ਨੇ, ਇਹਦੇ ਵਿੱਚੋਂ ਐ ਕਰੇਂਗੇ, ਇੱਧਰ
ਦੋ ਦੋ ਲਿਫਾਫਿਆਂ ਚੋਂ।
ਪੀਲਾ ਲੱਡੂ, ਪੀਲਾ ਬਨਾਨਾ।
ਲਾਲ ਮੰਦਾਣਾ ਲਿਆਂਦੇ ਹੀ।
ਹਾਂ।
ਇਹ ਤਾਂ ਗੁੜ ਵਾਲਾ
ਬਰਫੀ।
ਕੱਢ ਦੇ ਜੋ ਵੀ।
ਹਾਂ, ਮੈਂ ਦੂੰਗੀ। ਸਾਰਿਆਂ ਦੇ।
ਚਲੋ ਜੀ, ਹੁਣ ਆਪਾਂ ਚੱਲੇ। ਆ ਜਾਣ ਲੱਗ ਰਿਹਾ ਹੁਣ ਵਾਪਸ ਆਪਣੇ ਪਿੰਡ।
ਮੈਂ ਚੱਲੀ ਨੀ ਕਿੰਨਾ ਲੈ ਕੇ ਭੈਣੇ, ਪੂਰੇ ਰਹੀਂ
ਪਿਆਰ, ਫੇਰ ਆਈਏ ਅਸੀਂ ਕੋਠੀ ਚੜ੍ਹ ਲੈ ਕੇ, ਫੇਰ ਕੇ ਦੇਖ ਲੱਡੂਆਂ ਦੀ ਲੈ ਕੇ ਜਾ ਕੇ ਟੋਕਰੀ।
ਇੱਕ ਹੋਰ ਸੱਟ।
ਆਹ ਲੈ।
ਜਿਹੜਾ ਮਰਜ਼ੀ ਗਾ ਦੇ ਕੋਈ ਵਿਆਹ ਵਾਲਾ।
ਯਾਦ ਕਰਕੇ ਤੇ ਉਦੋਂ ਤਾਂ ਵਧੀਆ ਯਾਦ ਕਰਕੇ। ਨਹੀਂ, ਦੋਹਾਂ ਲਾ ਕੇ ਦਿੰਦੀ ਆ ਉਹ। ਉਹ ਤਾਂ ਫੇਰ ਮੇਰੀ ਲਾਡਲੀ।
ਨੀ ਸੁਹਾਗ ਬੀਬੀ ਦੇ ਰਾਣੀ ਰਾਮ ਰਾਮ।
ਬਸ ਐਂ ਗਾ ਦੇ।
ਇੱਕ ਗੱਡੀ 'ਚ ਬੈਠਣ ਵਾਲੀ ਵੀ ਸੀ। ਮੂਵੀ ਬਣਾਓ, ਬੈਠੋ। ਹੁਣ ਤਾਂ ਐਂ ਚੰਗਾ ਬਈ, ਆਇਓ ਹੁਣ ਸਾਰੇ।
ਉਹ ਵੀ ਭਤੀਜੇ ਨਾਲ। ਇੱਕ ਭਤੀਜਾ ਬਿਠਾ ਜਾਂਦਾ, ਇੱਕ ਭੱਜ ਜਾਂਦਾ। ਗੁਰਸ਼ਾਨ ਨੂੰ ਬਾਅਦ ਚ ਪੁੱਛੂ, ਭੂਆ ਕੀ ਕਰੀ ਜਾਂਦੀ?
ਓਏ। ਓਏ ਸ਼ਾਨੂ।
ਚੰਗਾ ਬਈ। ਆ ਜਾਓ ਬਈ।
ਨੋਟ ਦੇਣਾ ਸੀ, 100-100 ਨਾਲ ਕੀ ਹੋਊਗਾ? ਬਸ। ਵੰਡ ਦੋ, ਵੰਡ ਦੋ, ਹੋਰ ਵੰਡ ਦੋ।
ਹੋਰ ਵੰਡ ਦੇ ਕਹਿੰਦਾ।
ਲੈ ਮੈਂ ਫੜਾਂ।
ਹੁਣ ਇੱਧਰ ਲੈ ਲਾ। ਆ ਜਾ ਹੁਣ ਤੂੰ ਵੀ।
ਚੱਲ।
ਮੈਂ ਫੜਦੀ।
ਠੀਕ ਹੈ ਜੀ, ਧੰਨਵਾਦ ਜੀ।
ਲੈ।
ਬਾਪੂ ਦੀ ਬਣਾ, ਇੱਧਰ ਬਣਾ ਬਾਪੂ ਦੀ।
ਬਣਵਾਣੇ ਦਾ ਨਹੀਂ ਆਦੀ ਸੀ ਵੀਡੀਓ। ਐਸ਼ੂ, ਬਾਏ।
ਫੁੱਫੜ ਦੀ ਬਣਾ, ਪਿੱਛੇ ਚੜ੍ਹ ਲਿਆ।
ਬਾਏ ਬਾਏ ਕਰਾਂਗੇ ਅਸੀਂ। ਚੰਗਾ ਬਾਈ ਰਾਜੂ।
ਬਾਏ।